ਉਸ ਦਿਨ ਤੋਂ ਲੈ ਕੇ ਅਪ- ਅਪ੍ਰੈਲ ਦਾ ਮਹੀਨਾ ਸੀ, ਅੱਜ ਦੋ ਹਜ਼ਾਰ ਪੱਚੀ ਆ ਗਈ, ਜਨਵਰੀ ਦਾ ਮਹੀਨਾ ਵਾ। ਮੈਂ ਇਸ ਬੰਦੇ ਨੂੰ ਨਾ ਕਦੀ ਥੱਕਦੇ ਵੇਖਿਆ, ਨਾ ਝੱਕਦੇ ਵੇਖਿਆ, ਨਾ ਅੱਕਦੇ ਵੇਖਿਆ ਔਰ ਇਹਨਾਂ ਕੋਲ ਰੋਜ਼ ਸਿੱਖੀਦਾ ਵਾ ਔਰ ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ ਹਰ ਮੁਲਾਜ਼ਮ ਨਾਲ ਇਹ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਆ। ਔਰ ਮਰ- ਪ੍ਰਮਾਤਮਾ, ਅੱਜ ਦੇ ਮੈਂ ਸ਼ੁਭ ਦਿਹਾੜੇ ਤੇ ਇਹੀ ਮੰਗਾਂਗਾ ਕਿ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤ ਰੱਖੇ, ਲੰਬੀ ਉਮਰ ਦੇਵੇ, ਹਮੇਸ਼ਾ ਸਾਡੇ ਨਾਲ ਸਾਡੇ ਸਹਿਯੋਗ ਦੇਣ ਤੇ ਤੁਹਾਡੀਆਂ ਜਿਹੜੀਆਂ ਵੀ ਮੁਸ਼ਕਲਾਂ ਸਾਡੇ ਅੱਗੇ ਰੱਖੀਆਂ ਜਾਂਦੀਆਂ ਐਡਮਿਨਿਸਟ੍ਰੇਸ਼ਨ ਅੱਗੇ, ਸਾਰੀ ਐਡਮਿਨਿਸਟ੍ਰੇਸ਼ਨ ਵੀ ਉਹਨੂੰ ਹੱਸ ਕੇ ਐਕਸੈਪਟ ਕਰਦੀ ਹੈ।
ਰਲ ਮਿਲ ਸਭ ਨੇ ਮਿਹਨਤ ਕਰਕੇ ਓ ਬਈ ਸੁਰਗਾਂ ਵਾਂਗ ਸ਼ਿੰਗਾਰੀ।
ਲਾਡ ਮਲਾਰਾਂ ਦੀ ਲੋਹੜੀ, ਮੁਹੱਬਤਾਂ ਪਿਆਰਾਂ ਦੀ ਲੋਹੜੀ।
ਸੋ ਨਾਲ ਦੀ ਨਾਲ ਸਾਡੇ ਓਮ ਪ੍ਰਕਾਸ਼ ਬੱਬਰ ਜੀ, ਚੇਅਰਮੈਨ ਸਾਹਿਬ, ਸੋ ਲੱਗ ਕੇ ਸਾਰੇ ਸਾਡੇ ਟੋਨਾ ਭਾਜੀ, ਸ਼੍ਰੀ ਸੁਰਿੰਦਰ ਟੋਨਾ ਜੀ, ਸੋ ਵੀ ਆ ਜੀ ਸਟੇਜ ਤੇ ਲਾਗੇ। ਔਰ ਸਾਡੇ ਕਿਸਾਨ ਬਿੱਟਾ ਜੀ, ਸੋ ਲੱਗ ਰਹੇ ਨੇ ਸ਼੍ਰੀ ਕੇਵਲ ਕੁਮਾਰ ਜੀ, ਸ਼੍ਰੀ ਕੇਵਲ ਕੁਮਾਰ ਜੀ, ਕਸਤੂਰੀ ਲਾਲ ਜੀ, ਵਿਜੇ ਕੁਮਾਰ ਜੀ, ਹੈਪੀ ਜੀ, ਰਿਸ਼ੀ ਜੀ।
ਮੇਰਾ ਨਾਮ ਵਿਨੋਦ ਕੁਮਾਰ ਬਿੱਟਾ, ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦਾ ਮੈਂ ਪ੍ਰਧਾਨ ਹਾਂ। ਹਰ ਸਾਲ ਦੀ ਤਰ੍ਹਾਂ ਇੱਥੇ ਲੋਹੜੀ ਮਨਾਈ ਜਾਂਦੀ ਆ। ਪੱਚੀ ਸਾਲ ਤੋਂ ਅਸੀਂ ਮਨਾ ਰਹੇ ਲੋਹੜੀ।
ਜਿਹੜੀ ਲੋਹੜੀ ਆ ਨਾ, ਇਹ ਹੈਗੀ ਆ ਪਿਆਰ ਮੁਹੱਬਤ ਦੀ ਲੋਹੜੀ, ਪਿਆਰ ਮੁਹੱਬਤ ਦੀ ਲੋਹੜੀ ਆ। ਵੀ ਲੋਹੜੀ ਦਾ ਮਤਲਬ ਇਹ ਆ ਵੀ ਸਾਰੇ ਗਿਲੇ ਸ਼ਿਕਵੇ ਦੂਰ ਕਰਕੇ ਇੱਥੇ ਇਕੱਠ ਕੀਤਾ ਜਾਂਦਾ, ਸਫਾਈ ਸੇਵਕਾਂ ਤੋਂ ਲੈ ਕੇ ਸਾਰੇ ਆਫੀਸਰਾਂ ਤੱਕ, ਸਾਰੀ ਕਾਰਪੋਰੇਸ਼ਨ ਤੱਕ, ਕਮਿਸ਼ਨਰ ਤੱਕ, ਵੀ ਇਹ ਪਿਆਰ ਮੁਹੱਬਤ ਸਾਰਿਆਂ ਦਾ ਬਣਿਆ ਰਵੇ। ਇਸ ਕਰਕੇ ਲੋਹੜੀ ਦਾ ਤਿਉਹਾਰ ਇੱਥੇ ਮਨਾਇਆ ਜਾਂਦਾ। ਇਹ ਵੈਸੇ ਵੀ ਸਾਡਾ ਪੰਜਾਬੀਆਂ ਦਾ ਕਲਚਰ ਆ ਲੋਹੜੀ, ਵੀ ਲੋਹੜੀ ਧੂਮਧਾਮ ਨਾਲ ਮਨਾਈ ਜਾਂਦੀ ਆ ਤੇ ਅਸੀਂ ਸਾਰੇ ਪੰਜਾਬ 'ਚ ਕਿਤੇ ਨਹੀਂ ਮਨਾਈ ਜਾਂਦੀ, ਕਿਸੇ ਕਾਰਪੋਰੇਸ਼ਨ 'ਚ ਨਹੀਂ ਮਨਾਈ ਜਾਂਦੀ, ਕਿਸੇ ਦਫ਼ਤਰ ਸਰਕਾਰੀ 'ਚ ਨਹੀਂ ਮਨਾਈ ਜਾਂਦੀ। ਇਸ ਕਰਕੇ ਇੱਥੇ ਪੱਚੀ ਸਾਲ ਤੋਂ ਤੁਰਿਆ ਦਾ ਕੰਮ ਇਸਾ ਹੀ ਤੁਰਦਾ ਰਹੇਗਾ ਵੀ ਜਿਹੜਾ ਪਿਆਰ ਮੁਹੱਬਤ ਸਾਰਿਆਂ ਦਾ ਬਣਿਆ ਰਵੇ। ਮੈਂ ਸਾਰਿਆਂ ਦਾ ਲੋਹੜੀ ਦੇ ਉੱਤੇ ਲੱਖ ਲੱਖ ਵਧਾਈ ਵੀ ਦਿੰਦਾ ਤੇ ਸਾਰੇ ਸੰਗਤਾਂ ਦਾ, ਸਾਰੇ ਜੀਆਂ ਨੂੰ ਵਧਾਈ ਵੀ ਦਿੰਦਾ।
ਤੇਰੇ ਨੈਣ ਨੇ ਸ਼ਰਾਬ ਦੀਆਂ ਦੋ ਬੋਤਲਾਂ ਐਨ।